ਲੈ ਵੀ ਸੱਜਣੋ, ਅਸਲ 'ਚ ਨਾ ਨਾਲ ਦਾ ਬੰਦਾ ਹੁੰਦਾ ਜਿਹੜਾ ਉਹ ਭੇਤੀ ਹੁੰਦਾ, ਘਰ ਦਾ ਭੇਤੀ ਕਹਿੰਦੇ ਲੰਕਾ ਢਾਉਂਦਾ। ਬੰਦਾ ਆਪ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ, ਜਦੋਂ ਨਾ ਗਿੱਲ ਰੌਂਤੇ ਵਾਲਾ ਨਿਕਲਦਾ ਤੇ ਆਮ ਤੌਰ ਤੇ ਨਾ ਪੀਤ ਨਾਲ ਹੁੰਦਾ, ਇਹ ਮਿੱਤਰ ਨਾਲ ਹੁੰਦਾ। ਜਦੋਂ ਵੀ ਮੈਂ ਬਹੁਤ ਵਾਰੀ ਮੈਨੂੰ ਮਿਲਦੇ ਆ, ਇਹ ਨਾਲ ਹੀ ਹੁੰਦਾ ਤਕਰੀਬਨ ਤਕਰੀਬਨ। ਤੇ ਅੱਜ ਕੱਲ੍ਹ ਕਿਤਾਬ ਬਾਰੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦਾ। ਉਹ ਚਲਿਆ ਗਿਆ, ਗਿੱਲ ਚਲਿਆ ਗਿਆ ਉਧਰ, ਆਪਾਂ ਪੜ੍ਹਦੇ ਨਾ ਇਹ ਤੋਂ ਸਾਰੀ ਗੱਲਬਾਤ ਪੁੱਛ ਲੈਂਦੇ ਆ। ਪੀਤ, ਜਿਵੇਂ ਗੱਲ ਕਰਦਾ ਵੀ ਐ ਕਿਤਾਬਾਂ ਮਿਲਦੀਆਂ ਨਹੀਂ, ਉਹ ਅੱਜ ਉਹ ਆ, ਵੀ ਇਹ ਗੱਲ ਸੱਚੀ ਆ ਕਿ ਇਹ ਮਤਲਬ ਉਹੀ ਬਣੀ ਬਣਾਈ ਗੱਲ ਹੀ ਹੈ?
ਜਮਾਂ ਸੱਚੀ ਗੱਲ ਆ ਬਾਈ, ਜਮਾਂ ਬਿਲਕੁਲ ਸੱਚੀ ਗੱਲ ਆ।
ਹਾਂ ਹਾਂ
ਅੰਮ੍ਰਿਤਸਰੋਂ ਕਿਤਾਬ ਗੱਡੀ ਭਰ ਲੈਂਦੇ ਆ ਤੇ ਐਂ ਦੀ ਹੋ ਕੇ ਪਟਿਆਲੇ ਤੱਕ ਆਉਂਦੀ ਆਉਂਦੀ ਗੱਡੀ ਸਾਰੀ ਖਾਲੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇੱਧਰ ਦੀ ਖਾਲੀ ਇੱਕ ਦੋ ਨੂੰ ਲਾਰੇ ਲਾਰੇ ਲੂਰੇ ਲਾ ਕੇ ਮੁੜੇ ਆਉਣੇ ਆ ਤੇ ਅੱਧਾ ਦਾ ਟਾਈਮ ਪਾਸ ਕਰੇ ਆਉਣੇ ਆ।
ਹੂੰ ਹਾਂ ਹਾਂ
ਜਿਵੇਂ ਉਵੇਂ ਨਹੀਂ ਰੈਲੀ 'ਚ ਪਕੌੜੇ ਵਾਲੀ ਗੱਲ ਹੋਈ ਸੀ, ਕਿਤਾਬ ਨਾਲ ਤਾਂ ਉਵੇਂ ਗੱਲ ਹੋਈ ਵੀ ਆ।
ਹਾਂ ਉਹ ਉਹ ਜਿਹੜੇ ਵੀਡੀਓ ਜੀ ਵਾਇਰਲ ਹੋਈ ਸੀ ਐ ਪ੍ਰਾਂਤ ਜੀ ਪਕੌੜਿਆਂ ਦੀ ਚੱਕੀ ਜਾਂਦਾ।
ਹਾਂ ਹਾਂ, ਜਮਾ ਜਮਾ ਉਹ ਸਹੀ ਗੱਲ ਆ, ਕਿਤਾਬ ਨਾਲ ਉਹ ਗੱਲ ਹੋਈ ਵੀ ਹੈ।
ਹਾਂ, ਅੱਛਾ।
ਮਤਲਬ ਹਾਂ, ਬਹੁਤ ਵੱਡਾ ਜਾਣੀ ਮਤਲਬ ਕਿ ਮੈਂ ਤਾਂ ਹੁਣ ਨਾਲ ਹੋਣਾ ਜਮਾ ਇਹ ਫੋਨ ਤੇ ਇੱਧਰੋਂ ਵੀ ਆ ਗਿਆ ਫੋਨ ਬਾਈ, ਜਿਹੜਾ ਮਤਲਬ ਕਿ ਪੰਜ ਸੌ ਮੰਗਦਾ ਉਹਨੂੰ ਪੰਜਾਹ, ਉਹਨੂੰ ਕਹਿੰਦੇ ਬਈ ਪੰਜਾਹ ਨੂੰ ਡੰਗਾ ਲਾ ਕੇ ਰਾ।
ਹੂੰ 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 ਹੂੰ
ਐਂ ਗੱਲ ਹੋਈ ਆ ਬਈ, ਬਹੁਤ ਜਾਣੀ ਜੰਗੀ ਪੱਧਰ ਤੇ ਕੰਮ ਬਹੁਤ ਜ਼ਿਆਦਾ।
ਨਜ਼ਾਰਾ ਬਣਿਆ ਪਿਆ। ਜਦੋਂ ਪੂਰਾ ਸਿਖਰ ਵਾਲਾ ਗੀਤ ਚੱਲਿਆ ਹੁੰਦਾ ਗਿੱਲ ਦਾ, ਜਿਵੇਂ ਉਹ ਮਾਹੌਲ ਹੁੰਦਾ, ਉਹ ਉਹ ਮਾਹੌਲ ਬਣਿਆ ਵਾ।
ਹਾਂ ਹਾਂ ਹਾਂ, ਜਮਾ ਉਹ ਮਾਹੌਲ ਬਣਿਆ ਹੋਇਆ
ਇਹ ਯਾਰ ਇਹਦੇ ਤਾਂ ਕਰਮਾਂ 'ਚ ਹੀ ਯਾਰ ਫਤਿਹ ਆ ਯਾਰ। ਐਂ ਜੀ ਤੁਸੀਂ ਤਾਂ ਨਾਲ ਰਹਿਣ ਵਾਲੇ, ਤੁਸੀਂ ਮਗਰੋਂ ਪਿੱਠ ਪਿੱਛੇ ਕੀ ਗੱਲਾਂ ਕਰਦੇ ਹੁੰਦੇ ਇਹਦੇ ਬਾਰੇ?
ਬਾਈ। ਬਾਈ ਬਾਈ
ਤੂੰ ਮੈਨੂੰ ਸੱਚੀ ਗੱਲ ਦੱਸੀ ਵੀ ਯਾਰ ਪਿੱਠ ਪਿੱਛੇ ਕੀ ਗੱਲਾਂ ਕਰਦੇ ਨੇ, ਵੀ ਇਹ ਚਲਾਕ ਵਾਲਾ ਆ ਕਿ ਇਹਦੇ ਇਹਦੇ ਕਿਸਮਤ ਤੇਜ਼ ਆ ਕਿ ਸਿਆਣਾ ਵਾਲਾ, ਕੀ ਗੱਲਾਂ ਕਰਦੇ ਹੁੰਦੇ ਤੁਸੀਂ ਇਹਦੇ ਬਾਰੇ?
ਨਹੀਂ ਬਾਈ, ਗੱਲ ਬਾਈ ਇਹ ਆ ਵੀ ਕਾਮਯਾਬ ਵੀ ਬੰਦੇ ਬਹੁਤ ਹੋ ਜਾਂਦੇ ਆ, ਵੱਖੋ ਵੱਖਰੀ ਆਪੋ ਆਪਣੀ ਕਿਸਮਤ ਹੈ ਬਈ।
ਹਾਂ ਹਾਂ ਹੂੰ
ਜਾਣੀ ਜਿਹੜਾ ਪਿਆਰ ਇਹਨੂੰ ਮਿਲਦਾ ਇਸ ਟਾਈਮ ਮਿਲ ਰਿਹਾ ਜਾਣੀ ਉਹ ਜਾਣੀ ਹਰ ਇੱਕ ਬੰਦੇ ਦੇ ਗੀਤਕਾਰ ਦੇ ਜਾਂ ਗਾਇਕ ਦੇ ਹਿੱਸੇ ਨਹੀਂ ਆਉਂਦਾ ਹੈ।
ਹੂੰ ਓਏ ਹੋਏ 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 ਹੋਏ।
ਗੱਲ ਤਾਂ ਇਹ ਆ, ਵੱਡੀ ਗੱਲ ਤਾਂ ਇਹ ਹੁੰਦੀ ਆ। ਚਲੋ ਗੀਤਕਾਰ ਤਾਂ ਬਹੁਤ ਹੋਏ ਆ ਤੇ ਬਹੁਤ ਹੋਣੇ ਵੀ ਆ, ਨਾ ਲੋਕ ਭੁੱਲ ਵੀ ਜਾਂਦੇ ਆ ਜੀ, ਮਤਲਬ ਕਿ ਆਹ ਫਲਾਨਾ ਗੀਤਕਾਰ ਸੀ ਯਾਰ, ਉਹਨੇ ਆਹ ਗੀਤ ਲਿਖਿਆ ਸੀ, ਆਹ ਲਿਖਿਆ ਸੀ ਫਲਾਨੇ ਨੇ, ਹਨਾ।
ਹੂੰ ਹਾਂ ਹੂੰ
ਜਾਣੀ ਜਿਹੜੀ ਇਹਦੇ ਕਿਸਮਤ ਦੀ ਗੱਲ ਇਹ ਹੈ ਵੀ ਕੋਈ ਮਹਾਰਾਜ ਵੱਲੋਂ।
ਨਹੀਂ, ਮੈਂ ਐਂ ਤਾਂ ਦੇਖਿਆ ਉਹਦੇ ਦਰਬਾਰ ਸਾਹਿਬ ਗਏ ਯਾਰ, ਇੱਕ ਵਾਰੀ ਮਾੜਾ ਜਿਹਾ ਨੇ ਮੂੰਹ ਨੰਗਾ ਕਰ ਲਿਆ ਤੇ ਉੱਥੋਂ ਤਾਂ ਇਹਨੂੰ ਕੱਢਣਾ ਔਖਾ ਹੋ ਗਿਆ।
ਹਾਂ ਦੇਖੋ ਆਪਾਂ ਨੂੰ ਪਤਾ ਹੀ ਆਪਾਂ ਨੂੰ। ਹਾਂ ਹਾਂ, ਰਾਤ ਭਾਈ ਸਾਨੂੰ ਉੱਥੇ ਬਰਨਾਲੇ ਜੋ ਬੁੱਕ ਲਾਈ ਜਾਂਦੇ ਸੀ ਅਸੀਂ, ਤੇ ਉੱਥੇ ਮੁੰਡਾ ਆ ਗਿਆ ਇੱਕ, ਤੇ ਉਹਨੇ ਪਛਾਣ ਲਿਆ।
ਹੂੰ ਹੂੰ
ਚਲ ਪਹਿਲਾਂ ਫੋਟੋ ਕਰਾਉਣ ਲੱਗ ਗਿਆ, ਮੁੜ ਕੇ ਉਹ ਕੋਈ ਕੁਛ ਸੀਗਾ ਕੋਈ ਲਿਫਾਫਾ ਜਿਹਾ, ਉਹ ਫੜਾ ਕੇ ਪਾਸੇ ਆ ਗਿਆ।
ਹੂੰ
ਮੁੜ ਕਹਿੰਦਾ ਬਾਈ ਸਾਈਨ ਕਰਾ ਕੇ ਬੁੱਕ ਲੈਣੀ ਉਹਨੇ ਉੱਥੋਂ, ਚੇਤਨਾ ਪ੍ਰਕਾਸ਼ ਵਾਲੇ ਵਾਲਾ ਹੀ ਹੈ ਨਾ ਇਹ, ਤੇ ਉਹਦਾ ਬੁੱਕ ਸਾਈਨ ਕਰਾ ਕੇ ਲੈ ਕੇ ਇਹਨੇ ਆਟੋਗ੍ਰਾਫ ਜਾਂ ਉਹਦੀ ਬੁੱਕ ਲੈ ਕੇ ਗਿਆ ਉਹ।
ਹੂੰ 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 ਯਾਰ ਜਮਾਂ ਸਹੀ ਗੱਲ ਆ, ਮਤਲਬ ਆਪਾਂ ਇਹ ਕਹਿ ਸਕਦੇ ਆ ਵੀ ਯਾਰ ਠੀਕ ਆ, ਲਿਖਣੇ ਆ, ਗਾਉਣੇ ਆ, ਸਭ ਨੇ ਗਾਉਣੇ ਆ, ਵਾਕਈ ਕਿਸਮਤ ਵਾਲਾ ਬੰਦਾ ਹਨਾ ਇਹ।
ਸਕਦਾ ਕਿਸਮਤ ਕਿਸਮਤ ਬਿਲਕੁਲ।
ਹਾਂ ਹਾਂ ਹੂੰ
ਬਾਕੀ ਬਾਈ ਹੋਰ ਗੱਲ ਆ, ਅੱਜ ਤੱਕ ਆਪਾਂ ਗੀਤਕਾਰ ਬਹੁਤ ਦੇਖਿਆ, ਕਿਸੇ ਨੂੰ ਸਨਮਾਨ 'ਚ ਆਪਾਂ ਸਾਈਕਲ ਵੀ ਮਿਲਦਾ ਨਹੀਂ ਦੇਖਿਆ, ਤੇ ਇਹਨੂੰ ਹਾਂ ਲਿਖਣ ਵਾਲੇ ਨੂੰ ਹਾਂ, ਤੇ ਇਹਨੂੰ ਲੋਕ ਟਰੈਕਟਰ ਨਾਲ ਸਨਮਾਨਿਤ ਕਰ ਰਹੇ ਆ।
ਹੂੰ ਆ ਲਿਖਣ ਵਾਲੇ ਨੂੰ ਹੂੰ
ਇੱਕ ਤਾਂ ਆਪਾਂ ਹੁਣ ਲੈ ਕੇ ਆਏ ਫੋਰਡ, ਗਾਹਾਂ ਅਗਲੇ ਸੀਜ਼ਨ ਦੇ ਵਿੱਚ ਨਾਟਕਾਂ ਦੀ ਫੇਰ ਤਿਆਰੀ ਆ, ਹਨਾ।
ਗੱਲ ਹੂੰ
ਹਾਂ ਵਾਕਈ ਹਾਂ ਵੱਡੀ ਆ।
ਵਾਕਈ ਵਾ ਆ ਆ ਆ ਗੱਲ ਬਹੁਤ ਵੱਡੀ, ਵਾਕਈ ਸਹੀ ਗੱਲ ਤੇ ਇਹ ਮੇਰੇ ਹਿਸਾਬ ਨਾਲ ਬੰਦਾ ਇਹ ਉਹ ਆ ਵੀ ਜਿਹੜਾ ਹੋਰ ਲੇਖਕਾਂ ਨੂੰ ਸਨਮਾਨ ਦਿਵਾਉਣ ਵਾਲੀ ਪਿਰਤ ਪਾ ਜੂਗਾ, ਹਨਾ?
ਪਿਰਤ ਪਾਜੂ, ਸਹੀ ਗੱਲ ਆ। ਬਾਕੀ ਆ ਬੁੱਕ ਲਿਖਣ ਵਾਲੀ ਰੌਂਸ ਪੈ ਜਾਣੀ ਆ ਸਾਰਿਆਂ ਨੂੰ ਹੈ, ਇਹ ਬਹੁਤ ਵੱਡੀ ਗੱਲ ਆ।
ਹਾਂ, ਮਤਲਬ ਲੀਹਾਂ ਪਾੜ ਕੇ ਲੀਹਾਂ ਬਣਾਉਣ ਵਾਲਾ ਬੰਦਾ।
ਨਹੀਂ ਬਹੁਤ ਹੀ ਨਹੀਂ ਬਣਾਉਣ ਵਾਲਾ ਬੰਦਾ ਬਿਲਕੁਲ।
ਵਾਕਈ ਬਹੁਤ ਆਨੰਦ ਵਾਲੀ ਗੱਲ ਆ ਸੱਜਣੋ।
ਹਾਂ, ਬਹੁਤ
ਇਹੋ ਜਿਹੇ ਸੱਜਣ, ਮੈਂ ਇੱਕ ਗੱਲ ਕਹਿ ਦਿੰਦਾ ਕਿ ਮਨੁੱਖ ਤੇ ਰੁੱਖ ਦੇ ਵਿੱਚ ਇੱਕ ਫਰਕ ਹੁੰਦਾ ਕਿ ਰੁੱਖ ਦੂਰੋਂ ਛੋਟਾ ਲੱਗਦਾ, ਨੇੜੇ ਜਾ ਕੇ ਵੱਡਾ ਲੱਗਣ ਲੱਗ ਜਾਂਦਾ, ਤੇ ਬੰਦਾ ਦੂਰੋਂ ਵੱਡਾ ਲੱਗਦਾ ਤੇ ਨੇੜੇ ਜਾ ਕੇ ਛੋਟਾ ਲੱਗਣ ਲੱਗ ਜਾਂਦਾ।
ਵੱਡਾ ਲੱਗ ਜਾਂਦਾ,
ਪਰ ਇਹ ਮੇਰਾ ਦੋਸਤ ਇਹੋ ਜਿਹਾ ਵੀ ਜਿਹਦੇ ਜਿੰਨਾ ਨੇੜੇ ਜਾ ਕੇ ਦੇਖਿਆ ਓਨਾ ਵੱਡਾ ਹੀ ਲੱਗਿਆ, ਵੱਡਾ ਹੀ ਲੱਗਿਆ।
ਵੱਡਾ ਲੱਗ, ਸਹੀ।
ਤੇ ਸੱਜਣੋ, ਕਿਤਾਬ ਹੈਲੋ ਮੈਂ ਲਾਹੌਰ ਤੋਂ ਬੋਲਦਾ, ਤੁਹਾਨੂੰ ਨੰਬਰ ਸਕਰੀਨ ਤੇ ਦਿਖਾਈ ਦੇ ਰਿਹਾ। ਜੇ ਹਾਂ ਬਾਈ ਚਾਂਸ ਤੁਹਾਨੂੰ ਕਿਤਾਬ ਨੰਬਰ ਵਾਲਿਆਂ ਤੋਂ ਨਾ ਮਿਲੇ ਤਾਂ ਮੇਰੇ ਹਿਸਾਬ ਨਾਲ ਫਿਰ ਤੁਹਾਡੇ ਤੋਂ, ਤੁਹਾਡੇ ਕੋਲ ਤਾਂ ਪੰਜ ਪੰਜ ਸੱਤ ਸੱਤ ਪਈਆਂ ਹੁਣ।
ਨਾ ਨਾ ਬਾਈ ਜੀ, ਨਾ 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 ਨਾ, ਬਿਲਕੁਲ ਨਹੀਂ। ਇੱਕ ਬੁੱਕ ਸੀਗੀ ਮੇਰੇ ਕੋਲੇ, ਉਹ ਵੀ ਤੜਕੋਂ ਬੰਦਾ ਆ ਗਿਆ, ਮੈਂ ਹੁੱਬ ਕੇ ਦੱਸ ਬੈਠਾ ਮੇਰੇ ਕੋਲੇ ਪਈ ਆ, ਇਹ ਮੈਨੂੰ ਕਹਿੰਦਾ ਉਹ ਵੀ ਚੱਕ ਲਿਆ।
ਹਾਂ ਹਾਂ
ਮੇਰੇ ਕੋਲ ਤਾਂ ਰੈਪਰ ਵੀ ਹੈ ਨਹੀਂ ਨਾ ਗੱਡੀ 'ਚ ਤੇ ਨਾ ਘਰੇ। ਦੂਜੇ ਐਡੀਸ਼ਨ ਦੀ ਮੇਰੇ ਸੀਗਾ, ਮੈਂ ਜਿੱਥੇ ਲਿਖਿਆ ਹੁੰਦਾ ਵੀ ਸੈਕਿੰਡ ਐਡੀਸ਼ਨ, ਮੇਰਾ ਇਰਾਦਾ ਸੀ ਵੀ ਉਹ ਬੁੱਕ ਇੱਕ ਲੈ ਕੇ ਜਾਊਂ ਮੈਂ, ਪਰ ਰਸਤੇ ਦੇ ਵਿੱਚ ਸਾਨੂੰ ਉਹਦਾ ਕਾਗਜ਼ ਵੀ ਇੱਕ ਵੀ ਗੱਡੀ 'ਚ ਨਹੀਂ ਰਹਿ ਗਿਆ।
ਹਾਂ ਹਾਂ
ਮੈਨੂੰ ਆਇਆ ਸੀ ਮੈਂ ਲੈ ਕੇ ਜਾਊਂਗਾ, ਘਰੇ ਤਾਂ ਕੀ ਹੋਣਾ, ਗੱਡੀ 'ਚ ਵੀ ਕੁਛ ਨਹੀਂ ਤੇ ਘਰੇ ਤਾਂ ਹੋਣੇ ਕੀ, ਜਿਹੜੀ ਇੱਕ ਸੀਗੀ ਉਹ ਵੀ ਗਈ।
ਹਾਂ
ਕੰਮ ਚੱਲੀ ਜਾਂਦਾ ਇਹ ਵਿਚਾਲੇ ਪੜ੍ਹਨ ਦਾ।
ਮਤਲਬ ਹੁਣ ਅਗਲੀ ਵਾਰ ਨੂੰ ਵੱਧ ਛਪਾਵਾਂਗੇ, ਕੋਈ ਨਾ ਦੋ ਤਿੰਨ ਤਿੰਨ ਦੇਵਾਂਗੇ, ਦਿਲ ਨਾ ਛੱਡੀ।
ਹਾਂ ਹਾਂ, ਉਹਦਾ ਰੱਖਾਂਗੇ, ਸਹੀ ਗੱਲ। ਹੁਣ ਤੀਜੇ ਐਡੀਸ਼ਨ ਵਾਲੀਆਂ ਰੱਖਾਂਗੇ ਫਿਰ।
ਤੀਜੇ ਐਡੀਸ਼ਨ ਵਾਲੀਆਂ 'ਚ ਰੱਖਾਂਗੇ, ਪਰ ਤੁਹਾਡੇ ਕੋਲ ਨੰਬਰ ਸਕਰੀਨ ਤੇ ਆ, ਤੁਸੀਂ ਜ਼ਰੂਰ ਲੈ ਲਿਓ ਸੱਜਣੋ।
ਹਾਂ,
ਜਿਉਂਦੇ ਰਹੋ।
ਲੈ ਲਿਓ, ਸਹੀ ਗੱਲ।